ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਦੇਖ ਰਹੇ ਵਤਨ ਦੀ ਮਿੱਟੀ ਚੈਨਲ ਸਰੋਤਿਆਂ ਨੂੰ, ਅੱਜ ਅਸੀਂ ਹਲਕਾ ਬਲਾਚੌਰ ਦੇ ਪਿੰਡ ਜਮੇਤਗੜ੍ਹ ਦੇ ਵਿੱਚ ਸਾਡੇ ਹਰਮਨ ਪਿਆਰੇ ਪੰਜਾਬ ਦੀ ਆਵਾਜ਼ ਦੀਪ ਸਿੱਧੂ ਦੇ ਨਾਲ ਰਹਿਣ ਵਾਲੇ ਸਾਥੀ ਭਾਈ ਹਰਨੇਕ ਸਿੰਘ ਫੌਜੀ, ਜੋ ਇਸ ਜਮੇਤਗੜ੍ਹ ਦੇ ਪਿੰਡ ਵੱਲੋਂ ਸਨਮਾਨੇ ਹੋਏ ਸਰਪੰਚ ਨੇ ਮੌਜੂਦਾ, ਉਹਨਾਂ ਦੇ ਗ੍ਰਹਿ ਵਿਖੇ ਅੱਜ ਪਹੁੰਚੇ ਸੀ ਤੇ ਉਹਨਾਂ ਦੇ ਨਾਲ ਦੀਪ ਦੇ ਬਾਰੇ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ, ਕਿਉਂਕਿ ਇਹੋ ਜਿਹੇ ਯੋਧਿਆਂ ਨੂੰ ਜਿੰਦਾ ਰੱਖਣ ਦੀ ਲੋੜ ਆ ਕਿ ਸਾਡੀ ਆਉਣ ਵਾਲੀ ਨੌਜਵਾਨੀ ਜਿਹੜੀ ਆ ਨਸ਼ਿਆਂ ਦੇ ਰਾਹ ਤੇ ਚਲੀ ਗਈ ਆ। ਜਦੋਂ ਅਸੀਂ ਉਹਨਾਂ ਯੋਧਿਆਂ ਦੀਆਂ ਸਟੋਰੀਆਂ ਦੱਸਾਂਗੇ, ਜਿਵੇਂ ਆਪਾਂ ਸੁੱਖੇ ਜਿੰਦੇ ਹੋਣਾ ਦੀ ਗੱਲ ਕਰਦੇ ਸੀ, ਕਿਉਂਕਿ ਉਹ ਵੀ ਪਹਿਲਾਂ ਕੇਸ ਨਹੀਂ ਸੀ ਹੈਗੇ ਤੇ ਬਹੁਤ ਵੱਡੀ ਉਹਨਾਂ ਨੇ ਸੇਵਾ ਲਈ। ਤੇ ਅੱਜ ਜਿਹੜੇ ਉਹਨਾਂ ਦੇ ਸਾਥੀ ਆ, ਅਸੀਂ ਉਹਨਾਂ ਦੇ ਨਾਲ ਸਾਂਝ ਕਰਦੇ ਹਾਂ ਤੇ ਉਹਨਾਂ ਤੋਂ ਦੀਪ ਦੇ ਬਾਰੇ ਦੋ ਚਾਰ ਜੀਵਨ ਦੀਆਂ ਗੱਲਾਂ, ਤੇ ਉਹ ਪਹਿਲਾਂ ਕਿਸ ਪੋਜੀਸ਼ਨ 'ਚ ਸੀ, ਕਿਉਂਕਿ ਇਹਨਾਂ ਬਾਰੇ ਸੁਣਿਆ ਕਿ ਜਿਹੜੇ ਆਰਮੀ 'ਚੋਂ ਆਏ ਸੀ, ਪਹਿਲਾਂ ਇਹ ਫਰੈਂਚ ਕੱਟ ਰੱਖਦੇ ਸੀ, ਅੱਜ ਇਹ ਸਾਬਤ ਸੂਰਤ ਅੰਮ੍ਰਿਤਧਾਰੀ ਤੁਹਾਡੇ ਸਾਹਮਣੇ ਬੈਠੇ ਆ। ਠੀਕ ਆ ਫੌਜੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੌਜੀ ਸਾਹਿਬ, ਜਿਹੜਾ ਦੀਪ ਸਿੱਧੂ ਦੇ ਨਾਲ ਤੁਹਾਡਾ ਜਿਹੜਾ ਮੇਲ ਮਿਲਾਪ ਆ, ਉਹ ਕਦੋਂ ਤੇ ਕਿੰਨੇ ਚਿਰ ਤੁਸੀਂ ਉਹਨਾਂ ਦੇ ਨਾਲ ਜਿਹੜਾ ਵਾ ਸਫ਼ਰ ਜਿਹੜਾ ਵਾ ਸੰਘਰਸ਼ ਦਾ ਤੈਅ ਕੀਤਾ?
ਇਹ ਤਕਰੀਬਨ ਜਦੋਂ ਕਿਸਾਨੀ ਸੰਘਰਸ਼ ਚੱਲਿਆ ਸੀਗਾ,
ਹਾਂਜੀ,
ਉਦੋਂ ਅਸੀਂ ਤਾਂ ਇੱਥੇ ਟੂਲ, ਸਾਡੇ ਲਾਗੇ ਟੂਲ ਆ ਜੀਓ ਵਾਲਾ ਬੱਛੂਆ, ਇੱਥੇ ਇੱਥੇ ਹੁੰਦੇ ਸੀਗੇ।
ਠੀਕ ਹੈ ਜੀ,
ਫਿਰ ਜਦੋਂ ਦੀਪ ਨੇ ਇੱਕ ਆਵਾਜ਼ ਦਿੱਤੀ ਸੀਗੀ, ਕਿਉਂਕਿ ਅਸੀਂ ਵੈਸੇ ਤਾਂ ਅਸੀਂ ਸੁਣਦੇ ਰਹਿੰਦੇ ਸੀਗੇ ਦੀਪ ਨੂੰ ਵੀ ਇਹਦੀਆਂ ਸਪੀਚਾਂ ਕਿੱਦਾਂ ਦੀਆਂ, ਵੀ ਹੈਗਾ ਕੁਛ ਜਿਹੜਾ ਕੁਛ ਕਰ ਸਕਦਾ ਇਸ ਪੰਜਾਬ ਲਈ, ਸਿੱਖ ਕੌਮ ਲਈ ਕੁਛ ਕਰ ਸਕਦਾ।
ਠੀਕ ਹੈ ਜੀ। ਪੂਰਾ ਪੰਜਾਬ, ਨੌਜਵਾਨ, ਬਜ਼ੁਰਗ, ਮਾਈ ਭਾਈ ਸਭ ਉਹਨੂੰ ਸੁਣਦੇ ਸੀ, ਕਿਉਂਕਿ ਉਹ ਆਵਾਜ਼ ਦੇ ਵਿੱਚ ਕੋਈ ਇਦਾਂ ਦੀ ਫਿਤਰਤ ਰੂਹ ਸੀ।
ਸਭ ਹਾਂ ਹੈਗਾ ਸੀਗਾ ਉਹਦੇ ਵਿੱਚ, ਮਤਲਬ ਇੱਕ ਬੋਲਾਂ 'ਚ ਇੱਕ ਪਾਵਰ, ਇੱਕ ਕਾਉਂਸਲਿੰਗ ਕਰਨ ਦਾ ਉਹਦਾ ਤਰੀਕਾ ਬੜਾ ਵਧੀਆ ਸੀ। ਫਿਰ ਚਲੋ ਅਸੀਂ ਉੱਥੇ ਗਏ, ਪਹਿਲੇ ਚਾਰ ਤਰੀਕ ਨੂੰ ਅਸੀਂ ਉੱਥੇ ਮਿਲੇ ਸੀ ਫਸਟ ਵਾਰੀ। ਜਦੋਂ ਅਸੀਂ ਉਹਨੂੰ ਮਿਲੇ ਨਾ, ਜਿਹੜਾ ਉਹ ਮਤਲਬ ਸਾਨੂੰ ਐਂ ਲੱਗਿਆ ਵੀ ਇਹ ਬੰਦਾ ਕੁਛ ਕਰ ਸਕਦਾ ਪੰਜਾਬ ਲਈ, ਜੋ ਪੰਜਾਬ ਦੇ ਮਸਲੇ ਜਾਂ ਸਾਡੇ ਆਮ ਸਿੱਖ ਕੌਮ ਦੇ ਮਸਲੇ ਆ, ਇਹ ਹੱਲ ਕਰ ਸਕਦਾ ਹੈ। ਹਾਂ, ਸਰੂਪ ਦੇ ਵਿੱਚ ਬੇਸ਼ੱਕ ਨਹੀਂ ਸੀਗਾ, ਪਰ ਇੱਕ ਰੂਹਾਨੀਅਤ ਦੇ ਤੌਰ 'ਤੇ ਇੱਕ ਮਹਾਰਾਜ ਦੀ ਜਿਹੜੀ ਕਲਾ ਵਰਤਦੀ ਜਾਂ ਮਹਾਰਾਜ ਦਾ ਜਿਹੜਾ ਆਸ਼ੀਰਵਾਦ ਸੀਗਾ, ਉਹ ਸੀਗਾ ਉਸ ਦੀਪ 'ਚ। ਅਤੇ ਉਦੋਂ ਤੋਂ ਫਿਰ ਅਸੀਂ ਮੁੜ ਕੇ ਨਹੀਂ ਵਾਪਸ ਆਏ। ਫਿਰ ਉੱਥੋਂ ਸ਼ੰਭੂ ਤੋਂ ਦਿੱਲੀ ਚਲ ਗਿਆ, ਦਿੱਲੀ ਤੋਂ ਫਿਰ ਬਾਈ ਜੇਲ੍ਹ ਚਲ ਗਿਆ, ਜੇਲ੍ਹ ਤੋਂ ਬਾਅਦ ਫਿਰ ਵਾਪਸ ਆਇਆ, ਫਿਰ ਪੰਜਾਬ 'ਚ ਵਿਚਰੇ, ਫਿਰ ਐਕਸੀਡੈਂਟ, ਫਿਰ ਚਲੋ ਜਥੇਬੰਦੀਆਂ ਬਣੀਆਂ, ਚਲੋ ਫਿਰ ਸਾਡਾ ਵੀ।
ਇਹ ਫਿਰ ਜਿਵੇਂ ਮੈਂ ਕਿਉਂਕਿ ਕੁਝ ਸੱਜਣਾ ਤੋਂ ਪਤਾ ਲੱਗਾ ਸੀ ਵੀ ਤੁਸੀਂ ਪਹਿਲਾਂ ਕਲੀਨ ਸ਼ੇਵ ਸੀ, ਤੇ ਜਿਹੜਾ ਤੁਹਾਡਾ ਬਦਲਾਅ ਆ ਦੀਪ ਦੇ ਨਾਲ, ਕਿੰਨਾ ਚਿਰ ਸਟਰਗਲ ਕਰਨ ਤੋਂ ਬਾਅਦ ਤੁਹਾਡੇ ਵਿੱਚ ਚੇਂਜ ਆ ਗਿਆ ਤੇ ਕਦੋਂ ਤੁਸੀਂ ਸਾਬਤ ਸੂਰਤ ਬਣੇ, ਕਿ ਉਹਨਾਂ ਨੇ ਤੁਹਾਨੂੰ ਕਿਸ ਤਰੀਕੇ ਨਾਲ ਪ੍ਰੇਰਦੇ ਸੀ? ਕੁਛ ਇਦਾਂ ਦੀ ਕੋਈ ਘਟਨਾ ਵਾਪਰੀ ਹੋਵੇ ਜਿਹਦੇ ਤੋਂ ਉਹਨਾਂ ਨੇ ਤੁਹਾਨੂੰ ਕੋਈ ਉਦਾਹਰਨ ਪਾਈ ਹੋਵੇ ਤੇ ਤੁਹਾਨੂੰ ਪ੍ਰੇਰਿਆ ਹੋਵੇ ਤੇ ਤੁਸੀਂ ਉਹ ਘਟਨਾ ਨੂੰ ਆਪਣੇ ਅੰਦਰ ਕਰ ਗਏ ਹੋ ਤੇ ਫਿਰ ਤੁਸੀਂ ਉਹਨੂੰ ਰਿਫਾਈਨ ਕਰ ਲਿਆ ਹੋਵੇ ਵੀ ਮੈਂ ਕਿਸੇ ਟਾਈਮ ਤੇ ਜਾ ਕੇ ਅੰਮ੍ਰਿਤ ਜ਼ਰੂਰ ਛਕੂੰਗਾ।
ਹਾਂ ਹਾਂ, ਇਹ ਨਾ ਵੈਸੇ ਤਾਂ ਬਹੁਤ ਹੈ ਇੱਦਾਂ ਦੇ ਬੰਦੇ, ਮੈਂ ਇਕੱਲਾ ਨਹੀਂ ਹੈਗਾ।
ਨਹੀਂ ਨਹੀਂ, ਉਹ ਤਾਂ ਬਹੁਤ ਪੰਜਾਬ ਨੇ।
ਹਾਂ, ਬਹੁਤ ਹੈ, ਪਰ ਜਿਹੜਾ ਮੇਰੇ ਨਾਲ ਜਿੱਦਾਂ ਸਾਡੇ ਨਾਲ ਵਾਪਰਿਆ ਨਾ, ਅਸੀਂ ਇੱਕ ਵਾਰੀ ਜਾਣਾ ਸੀਗਾ ਜੱਗੀ ਬਾਬਾ ਜਿਹੜਾ ਕਿਸਾਨੀ ਸੰਘਰਸ਼ ਵਾਲਾ ਜੱਗੀ ਬਾਬਾ, ਉਹਦੇ ਪਿੰਡ ਜਾਣਾ ਸੀਗਾ।
ਬਿਲਕੁਲ ਬਿਲਕੁਲ ਬਿਲਕੁਲ
ਅਤੇ ਬਾਈ ਸੀਗਾ ਇੱਥੇ ਥਰੀਕੇ ਪਿੰਡ 'ਚ, ਉੱਥੇ ਰਹਿੰਦਾ ਹੁੰਦਾ ਸੀਗਾ ਜਿੱਥੇ ਹੁਣ ਮਨਦੀਪ ਹੋਣੀ ਆ।
ਬਿਲਕੁਲ ਜੀ। ਹਾਂ, ਉੱਥੇ ਪ੍ਰੋਪਰ ਹੀ ਰਿਹਾਇਸ਼ ਸੀ, ਬੰਬੇ ਤੋਂ ਆ ਕੇ ਉੱਥੇ ਰਹਿੰਦੇ ਸੀ।
ਉਹ ਉੱਦਣ ਹਾਂ ਦੀਪ ਵਾਲੀ ਜਿਹੜੀ ਐਕਸ ਸਕੋਰਪੀਓ ਸੀਗੀ, ਉਹ ਸਰਵਿਸ ਕਰਾਉਣੀ ਜਾਣਾ ਸੀਗਾ। ਫਿਰ ਮੇਰੇ ਕੋਲ ਨੋਵਾ ਸੀਗੀ, ਅਸੀਂ ਆਪਣੀ ਗੱਡੀ 'ਚ ਜਾਣਾ ਸੀਗਾ। ਉਹ ਕਹਿੰਦੇ ਵੀ ਗੱਡੀ ਲਿਓ, ਅਸੀਂ ਗਿਆਰਾਂ ਕੁ ਵਜੇ ਨਿਕਲਣਾ।
ਠੀਕ ਹੈ ਜੀ,
ਚਲੋ ਦੋ ਜਣੇ ਅਸੀਂ ਚੱਲ ਗਏ, ਦੀਪ ਬਾਈ, ਤਿੰਨੇ ਜਣੇ ਅਸੀਂ ਜਦੋਂ ਰਸਤੇ 'ਚ ਗਏ ਨਾ, ਰਸਤੇ 'ਚ ਸਾਨੂੰ ਮਹਿੰਦਰਪਾਲ ਦਾਨਗੜ੍ਹ, ਉਹਨਾਂ ਨੂੰ ਵੀ ਅਸੀਂ, ਹਾਂ ਹਾਂ ਹਾਂ, ਉਹ ਕਿਤੇ ਉੱਥੇ ਚੌਂਕ ਹੈ, ਚੌਂਕ ਦਾ ਨਾਂ ਨਹੀਂ ਪਤਾ ਕੀ ਆ, ਪਤਾ ਨਹੀਂ ਬੁੱਗੀਪੁਰਾ ਚੌਂਕ, ਇੱਦਾਂ ਕੁਛ ਚੌਂਕ ਦਾ ਨਾਂ ਸੀ।
ਠੀਕ ਹੈ ਜੀ। ਹਾਂ, ਉਹ ਪੁਰਾਣੇ ਸੱਜਣ ਸੀ ਉਹ ਵੀ, ਮੋਗੇ ਦੇ ਤੇ ਬਠਿੰਡੇ ਦੇ ਸੈਂਟਰ 'ਚ ਜੀ।
ਹਾਂਜੀ, ਉੱਥੇ ਉੱਥੇ ਨਾ ਇੱਕ ਟ੍ਰੈਫਿਕ ਪੁਲਿਸ ਵਾਲਾ ਖੜ੍ਹਾ ਸੀਗਾ
ਠੀਕ ਹੈ ਜੀ,
ਅਤੇ ਦੀਪ ਇੱਦਾਂ ਮੂਹਰੇ ਬੈਠਾ, ਮੁੰਡਾ ਗੱਡੀ 'ਚ, ਮੈਂ ਪਿੱਛੇ ਬੈਠਾ ਸੀਗਾ।
ਠੀਕ ਹੈ ਜੀ,
ਮੈਨੂੰ ਕਹਿੰਦਾ, ਫੌਜੀ ਬਾਈ ਉਹ ਕੌਣ ਖੜ੍ਹਾ ਸਾਹਮਣੇ? ਮੈਂ ਕਿਹਾ ਜੀ ਕਿਹੜਾ ਜੀ?
ਠੀਕ
ਕਹਿੰਦਾ ਆਹ ਸਾਹਮਣੇ।
ਠੀਕ ਹੈ ਜੀ।
ਮੈਂ ਕਿਹਾ ਜੀ ਟ੍ਰੈਫਿਕ ਪੁਲਿਸ ਵਾਲਾ? ਕਹਿੰਦਾ ਹਾਂ ਹਾਂ। ਕਹਿੰਦਾ ਤੈਨੂੰ ਕਿਵੇਂ ਪਤਾ ਵੀ ਇਹ ਟ੍ਰੈਫਿਕ ਪੁਲਿਸ ਵਾਲਾ? ਮੈਂ ਕਿਹਾ ਜੀ ਵਰਦੀ ਪਾਈ ਹੋਈ ਹੈ, ਵੀ ਟ੍ਰੈਫਿਕ ਪੁਲਿਸ ਵਾਲਾ ਹੀ ਆ ਇਹ। ਕਹਿੰਦਾ ਹਾਂ। ਉਹਦੇ ਪਹਿਰਾਵੇ ਤੋਂ ਅਸੀਂ ਦੇਖਿਆ ਨਾ ਵੀ ਟ੍ਰੈਫਿਕ ਪੁਲਿਸ ਹੈ, ਪਹਿਰਾਵੇ ਤੋਂ ਜੱਜ ਕੀਤਾ ਉਹਨੂੰ। ਪਰ ਜਿਸ ਰਸਤੇ 'ਤੇ ਕਹਿੰਦਾ ਅਸੀਂ ਤੁਰੇ ਹਾਂ ਜਾਂ ਜਿਸ ਰਸਤੇ 'ਤੇ ਅਸੀਂ ਜਾਣਾ, ਸਾਡਾ ਪਹਿਰਾਵਾ ਵੀ ਮੈਟਰ ਕਰਦਾ, ਕਿਉਂਕਿ ਇੱਕ ਸਿੱਖ ਦਾ ਜਿਹੜਾ ਪਹਿਰਾਵਾ ਜਾਂ ਤੁਰਨਾ ਬੋਲਣਾ, ਉਹ ਵੀ ਇੱਕ ਕਿਤੇ ਨਾ ਕਿਤੇ ਸਿੱਖਿਆ ਹੀ ਹੈ, ਸਿੱਖਿਆ ਦਿੰਦਾ।
ਮੈਟਰ ਕਰਦਾ। ਵੇਖੋ ਜੀ, ਜਦੋਂ ਅਸੀਂ ਸਿੱਖੀ ਸਿਧਾਂਤਾਂ ਦੀ ਗੱਲ ਕਰਨੀ ਹੈ, ਜਦੋਂ ਅਸੀਂ ਕਿਸੇ ਨੂੰ ਆਪਣੇ ਗੁਰੂ ਦੀ ਗੱਲ ਕਰਨੀ ਹੈ, ਫਿਰ ਅਸਾਂ ਸਾਨੂੰ ਆਪਣਾ ਪਹਿਰਾਵਾ ਤਾਂ ਉਹ ਬਣਾਉਣਾ ਪੈਣਾ ਨਾ।
ਹਾਂ, ਬਣਾਉਣਾ ਪੈਣਾ।
ਜਿਵੇਂ ਉਹ ਵੇਖੋ, ਉਹਨਾਂ ਨੇ ਇੱਕ ਵਰਦੀ ਦੀ ਉਦਾਹਰਨ ਦੇ ਕੇ ਤੁਹਾਨੂੰ ਦੱਸਿਆ ਕਿ ਪਹਿਚਾਣ ਆ, ਤੇ ਜਦੋਂ ਅਸੀਂ ਸਿੱਖੀ ਦੀ ਗੱਲ ਕਰਨੀ ਤੇ ਸਿੱਖੀ ਦੀ ਪਹਿਚਾਣ ਸਾਬਤ ਸੂਰਤ, ਪੰਜ ਕਕਾਰ, ਸ੍ਰੀ ਸਾਹਿਬ ਉੱਪਰੋਂ ਦੀ, ਇਹੋ ਹੀ ਪਹਿਚਾਣ ਆ।
ਬਿਲਕੁਲ ਬਿਲਕੁਲ ਬਿਲਕੁਲ।
ਬਹੁਤ ਵਧੀਆ ਸਮਝਾਉਣ ਦਾ ਤਰੀਕਾ ਸੀ ਦੀਪ ਦਾ।
ਤਰੀਕਾ ਉਹ ਵੀ ਮੈਨੂੰ ਹਜੇ ਤੱਕ ਵੀ ਯਾਦ ਹੈ। ਦੂਜਾ ਚਲੋ ਉਹਨਾਂ 'ਤੇ ਕਿਰਪਾ ਸੀਗੀ, ਆ ਜਾਣਾ ਸੀਗਾ ਸਰੂਪ 'ਚ। ਕਈ ਕਹਿੰਦੇ ਨਹੀਂ ਜੀ ਉਹਨਾਂ ਇੱਦਾਂ ਕਰਨਾ ਸੀ ਇੱਦਾਂ, ਪਰ ਜਿ ਜਿਹੜਾ ਉਹਦਾ ਲਾਸਟ ਵਾਲਾ ਜੀਵਨ ਸੀਗਾ, ਜਿੰਨੇ ਕੁ ਵੀ ਬੰਦਿਆਂ ਨੂੰ ਮਿਲਿਆ, ਉਹ ਸਾਰੇ ਨੂੰ ਪੁੱਛ ਲਿਓ, ਉਹਦਾ ਜੀਵਨ ਚੇਂਜ ਹੋ ਗਿਆ ਸੀਗਾ।
ਫੌਜੀ ਸਾਹਿਬ, ਜਿਹੜੀ ਇੱਕ ਕਲਿੱਪ ਚੱਲਦੀ ਆ, ਤਲਵਾੜਾ ਸਾਹਿਬ ਵੀ ਆ, ਦਲਜੀਤ ਕਲਸੀ ਆ, ਤੇ ਉਹਦੇ ਵਿੱਚ ਮੱਕੜ ਸਾਹਿਬ ਇੰਟਰਵਿਊ ਲੈ ਰਹੇ ਆ ਤੇ ਉਹ ਕਹਿ ਰਹੇ ਆ ਜੀ ਜੇ ਫਿਲਮਾਂ ਛੱਡਣ ਦੀ ਗੱਲ ਹੀ, ਉਹਨੇ ਕਿਹਾ ਜੇ ਪੰਜਾਬ ਦੀ ਖਾਤਰ ਜੇ ਛੱਡ ਜੇ ਛੱਡ ਦਾਂਗੇ ਬਾਈ, ਛੱਡ ਦਾਂਗੇ।
ਛੱਡ ਦਾਂਗੇ, ਛੱਡ ਦਾਂਗੇ, ਕੋਈ ਸ਼ੱਕ ਨਹੀਂ।
ਉਹ ਉਹ ਬਹੁਤ ਕਲਿੱਪ ਚੱਲੀ। ਉਹ ਵਾਕਿਆ ਲੱਗਦਾ ਸੀ ਕਿ ਦੀਪ ਪੰਜਾਬ ਦੀ ਖਾਤਰ ਉਹ ਜੇ ਏਡੀ ਵੱਡੀ ਜਿਹਨੂੰ ਢਾਈ ਕਰੋੜ ਦੀ ਪੌਸ਼ ਔਰ ਉਹ ਗੱਡੀ ਦਾ ਫੀਲਿੰਗ ਲੈਣੀ ਬੜੀ ਔਖੀ ਆ, ਵੇਖਣੀ, ਫੋਟੋ ਖਿੱਚਣੀ, ਫੋਟੋ ਖਿੱਚ ਕੇ ਐਰੋ ਲੈਣੀ ਵੀ ਬੜੀ ਔਖੀ, ਜਿਸ ਬੰਦੇ ਨੇ ਗਲੈਮਰ ਛੱਡ ਦਿੱਤਾ ਔਰ ਜਿਹਨੇ ਲਗਜ਼ਰੀ ਲਾਈਫ ਛੱਡ ਕੇ।
ਔਰ ਹਾਂ,
ਔਰ ਉਹ ਉਹ ਇੱਕ ਗੱਲ ਮੈਂ ਦੀਪ ਦੀ, ਮੈਂ ਵੀ ਬਹੁਤ ਉਹਦੀਆਂ ਸਪੀਚਾਂ ਸੁਣਦਾ ਤੇ ਅੱਜ ਯੂਥ ਵੀ ਉਹਦੀਆਂ ਸਪੀਚਾਂ ਸੁਣਦਾ ਤੇ ਯੂਥ ਪ੍ਰੇਰਿਤ ਵੀ ਹੁੰਦਾ ਵਾ। ਔਰ ਉਹ ਮੈਂ ਮੈਂ ਦੇਖਦਾ ਵਾ ਕਿ ਉਹ ਇੱਕ ਨਾ ਇੱਕ ਕਹਿੰਦਾ ਹੁੰਦਾ ਸੀ ਕਿ ਮੈਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਇੱਕ ਟਗੋਰ ਵੱਜੀ ਤੇ ਮੈਂ ਉੱਥੋਂ ਇੱਕ ਜਪਜੀ ਚੋਂ ਇਹ ਮੈਨੂੰ ਮਿਲ ਗਿਆ ਕਿ ਮੈਂ ਕੁਛ ਕਰਨਾ, ਕਿ ਉਹ ਸ਼ਹੀਦਾਂ ਸਿੰਘਾਂ ਨੂੰ ਬਹੁਤ ਦੱਸਦੇ ਕਿ ਬਹੁਤ ਜ਼ਿਆਦਾ ਸਮਰਪਿਤ ਸੀ।
ਬਿਲਕੁਲ ਨਹੀਂ ਹੈਗਾ ਸੀਗਾ। ਦੇਖੋ, ਉਹਦੀਆਂ ਜਿਹੜੀਆਂ ਲਾਸਟ ਵਾਲੀਆਂ ਸਪੀਚਾਂ ਦੇਖ ਲਿਓ, ਜਾਂ ਜਿਹੜੇ ਬੰਦਿਆਂ ਨੂੰ ਮਿਲਿਆ ਲਾਸਟ ਵਾਲਾ ਉਹਦਾ ਜਿਹੜਾ ਮਹੀਨਾ ਡੇਢ ਮਹੀਨਾ ਸੀਗਾ, ਉਹ ਸਾਰੇ ਇਹੀ ਦੱਸੂਗੇ ਕਿ ਯਾਰ ਉਹਦਾ ਜੀਵਨ ਚੇਂਜ ਹੋ ਗਿਆ ਸੀ। ਜਦੋਂ ਉਹ ਕਿਸਾਨੀ ਸੰਘਰਸ਼ 'ਚ ਆਇਆ ਉਦੋਂ ਹੋਰ ਸੀ, ਪਰ ਜਦੋਂ ਉਹਦਾ ਲਾਸਟ ਜੀਵਨ ਸੀਗਾ ਨਾ, ਉਹ ਵਾਹਿਗੁਰੂ ਦੀ ਕਿਰਪਾ ਸੀਗੀ ਉਹਦੇ ਉੱਤੇ। ਉਹ ਵਾਕਿਆ ਹੀ ਉਹ ਰੂਹਾਨੀਅਤ ਵਾਲੀਆਂ ਗੱਲਾਂ, ਕਲਾ ਵਰਤਣੀ, ਸਿੰਘਾਂ ਸ਼ਹੀਦਾਂ ਦਾ ਪਹਿਰਾ, ਆਵਾਜ਼ ਆਵਾਜ਼ ਦੀ ਗੱਲ ਕੀਤੀ ਉਹਨਾਂ ਵੀ ਆਵਾਜ਼ ਦੇਖ ਰਿਹਾ, ਇਹ ਗੱਲਾਂ ਸੱਚਾਈ ਆ। ਮਨਜੀਤ ਕਰਤਾਰਪੁਰ ਆ, ਉਹਨੂੰ ਫੋਨ ਕਰਕੇ ਦੱਸਿਆ, ਇੱਕ ਉਹਦੀ ਇੱਕ ਆਡੀਓ ਵੀ ਵਾਇਰਲ ਹੋਈ ਸੀਗੀ ਵੀ ਮੈਨੂੰ ਆਵਾਜ਼ ਦਿਖ ਰਿਹਾ, ਉਹ ਗੱਲਾਂ ਬਿਲਕੁਲ ਸੱਚ ਹੈ। ਜਦੋਂ ਅਸੀਂ ਅੰਮ੍ਰਿਤ ਛਕਿਆ, ਮਤਲਬ ਮਹਾਰਾਜ ਨੇ ਕਿਰਪਾ ਕੀਤੀ ਹੈ, ਇੱਕ ਜਾਗ ਦੀਪ ਨਾਲ ਲਾਇਆ, ਬਹੁਤ ਬੰਦਿਆਂ ਨੂੰ ਲਾਇਆ। ਇਹ ਵੀ ਨਹੀਂ ਹੈ ਨਹੀਂ ਕਿਉਂਕਿ ਦੀਪ ਤੋਂ ਵੀ ਹੋ ਸਕਦਾ ਬਹੁਤ ਮਹਾਰਾਜ ਦੀ ਕਿਰਪਾ ਨਾਲ ਵੱਡੇ ਯੋਧੇ ਆ, ਹੈ ਨਾ, ਕਿ ਸਿੱਖ ਕੌਮ ਬਹੁਤ ਵਿਸ਼ਾਲ ਹੈ, ਪਤਾ ਨਹੀਂ ਕਦੋਂ ਮਹਾਰਾਜ ਨੇ ਕਿਤੇ ਕਿਰਪਾ ਕਰ ਦੇਣੀ। ਇਸ ਟਾਈਮ ਦੀਪ 'ਤੇ ਸੀਗੀ, ਹੋਰ ਵੀ ਆ ਸਕਦੇ ਆ, ਮਹਾਰਾਜ ਕਿਰਪਾ ਕਰੂਗਾ। ਪਰ ਜਿਹੜੀ ਉਹਦੀ ਇੱਕ ਕੌਂਸਲਿੰਗ ਕਰਨ ਦਾ ਤਰੀਕਾ ਸੀਗਾ, ਇੱਕ ਜਜ਼ਬਾ ਪੈਦਾ ਕਰਨ ਦਾ ਤਰੀਕਾ, ਇੱਕ ਜੋਸ਼, ਮਤਲਬ ਉਹ ਜਿਹੜੇ ਆ ਹੁਣ ਉਹਨੂੰ ਬੰਦੇ ਮਿਲੇ ਆ, ਉਹ ਉਹ ਇਸੇ ਚੀਜ਼ ਤੋਂ ਪ੍ਰਭਾਵਿਤ ਹੋਏ ਆ, ਉਹਦੀਆਂ ਗੱਲਾਂ ਤੋਂ, ਉਹ ਇੱਧਰ ਨੂੰ ਮੁੜੇ ਆ।
ਫੌਜੀ ਸਾਹਿਬ, ਆਪਾਂ ਲਾਸਟ ਲਾਸਟ ਸਵਾਲ ਕਰਨਾ ਵਾ। ਔਰ ਜਿਵੇਂ ਉਹਦੀਆਂ ਮੈਂ ਜਿਵੇਂ ਜੋਰਾ ਫਿਲਮ ਆ, ਜਿਹੜੀ ਉਹਨੇ ਪਹਿਲੀ ਫਿਲਮ ਕੀਤੀ ਸੀ ਜੋਰਾ ਦਸ ਨੰਬਰੀਆ ਵਾਲੀ, ਔਰ ਉਹਦੇ ਵਿੱਚ ਜਿਹੜੇ ਉਹਨੇ ਡਾਇਲੌਗ ਬੋਲੇ ਆ, ਜਿਵੇਂ ਅੱਜ ਫਿਲਮਾਂ ਅੱਜ ਵੀ ਆ ਰਹੀਆਂ ਵਾ, ਪਰ ਉਹਦੀ ਜਦੋਂ ਮੈਂ ਵੀ ਬਹੁਤ ਵਾਰੀ ਮੈਂ ਉਹਨੂੰ ਰਿਪੀਟ ਕਰ ਕਰਕੇ ਉਹ ਫਿਲਮ ਨੂੰ ਦੇਖਿਆ, ਉਹਦੇ ਵਿੱਚ ਕੁਛ ਇਦਾਂ ਦੀਆਂ ਗੱਲਾਂ ਬੋਲੀਆਂ ਜਿਹੜੀਆਂ ਸਾਨੂੰ ਸਾਨੂੰ ਉਤਸ਼ਾਹ ਕਰਦੀਆਂ। ਮੈਂ ਕਹੂੰਗਾ ਜਿਵੇਂ ਵਾਰਾਂ ਵੀ ਸਾਨੂੰ ਪ੍ਰੇਰਦੀਆਂ ਢਾਡੀ ਵਾਰਾਂ ਦੇ, ਉਵੇਂ ਦੇ ਉਹਦੇ ਜਿਹੜੇ ਡਾਇਲੌਗ ਸੀ ਪ੍ਰੇਰਨ ਵਾਲੇ, ਜਿਵੇਂ ਕਿ ਉਹ ਉਹ ਦੋ ਚਾਰ ਡਾਇਲੌਗ ਬਹੁਤ ਜ਼ਬਰਦਸਤ ਬੋਲੇ ਆ।
ਔਰ ਤੁਹਾਨੂੰ ਲੱਗਦਾ ਨਹੀਂ ਹੈ ਕਿ ਜੇ ਉਹ ਕਿਤੇ ਉਹ ਬੰਦਾ ਕਿਤੇ ਉਹਨੂੰ ਪ੍ਰਮਾਤਮਾ ਪੰਜ ਸੱਤ ਸਾਲ ਉਧਾਰੇ ਦੇ ਦਿੰਦਾ ਤੇ ਜਿਹੜਾ ਅੱਜ ਨਸ਼ਿਆਂ ਦਾ ਦੌਰ ਚੱਲ ਰਿਹਾ, ਜਿਵੇਂ ਤੁਸੀਂ ਸਾਬਤ ਸੂਰਤ ਹੋਏ ਜੋ, ਲੱਗਦਾ ਨਹੀਂ ਸੀ ਕਿ ਸਾਡੇ ਇੱਕ ਵਾਰੀ ਫੇਰ ਖਾਲਸਾ ਲਹਿਰ ਦੀ ਜਿਵੇਂ ਸਿੱਖ ਰਾਜ ਦੀ ਇੱਕ ਹੋਂਦ ਜੀ, ਮੈਂ ਇਹ ਨਹੀਂ ਕਹਿੰਦਾ ਸੀ ਸਿੱਖ ਰਾਜ ਲਿਆ ਦੇਣਾ ਸੀ, ਕਿ ਜਿਵੇਂ ਕੁਝ ਝਲਕ ਪੈਣ ਲੱਗ ਪੈਂਦੀ, ਜਿਵੇਂ ਸੌ ਚੋਂ ਪੱਚੀ ਪੈਸੇ ਝਲਕ ਪੈਂਦੀ, ਪਝੱਤਰ ਤੁਸੀਂ ਛੱਡ ਦਿਓ, ਪੱਚੀ ਪੈਸੇ ਬਹੁਤ ਹੁੰਦੀ ਹੈ।
ਹੂੰ
ਕਹਿੰਦੇ ਨੇ ਇੱਕ ਬੰਦਾ ਖਲਾਰਾ ਪਾਉਣ ਵਾਲੇ ਦਸ ਜਾਣੇ ਤੇ ਚੁੱਕਣ ਵਾਲੇ ਦੋ ਆ ਤੇ ਫੇਰ ਨਹੀਂ ਗੱਲ ਬਣਦੀ। ਜੇ ਖਲਾਰਾ ਪਾਉਣ ਵਾਲੇ ਹੈਗੇ ਆ ਪੰਜਾਹ ਜਾਣੇ ਤੇ ਚੁੱਕਣ ਵਾਲੇ ਤੀਹ ਵੀ ਹੋਣ ਤਾਂ ਤਾਂ ਵੀ ਉਹ ਬਰਾਬਰ ਕਰੀ ਜਾਂਦੇ, ਕਿਉਂਕਿ ਉਹ ਵਜਨ ਜਿਹੜਾ ਵਾ ਲੈਵਲ ਕਰੀ ਜਾਂਦਾ।
ਬਿਲਕੁਲ।
ਤੇ ਜੇ ਕਿਤੇ ਉਹਨੂੰ ਥੋੜਾ ਜਿਹਾ ਸਮਾਂ ਹੋਰ ਪ੍ਰਮਾਤਮਾ ਦੀ ਕਿਰਪਾ ਨਾਲ ਮਿਲ ਜਾਂਦਾ ਤੇ ਸ਼ਾਇਦ ਜਿਵੇਂ ਤੁਸੀਂ ਇਹ ਫਰੈਂਚ ਕੱਟ ਰੱਖਣੀ ਬੰਦ ਕਰ ਦਿੱਤੀ, ਸਾਬਤ ਸੂਰਤ ਹੋ ਗਏ, ਜੀਵਨ ਬਦਲ ਗਿਆ, ਤੇ ਹੋ ਸਕਦਾ ਕਿ ਕਿੰਨੇ ਕੁ ਲੋਕਾਂ ਨੇ ਉਹਨਾਂ ਦੀਆਂ ਉਹਨਾਂ ਦੇ ਨਾਲ ਤੁਰਨ ਤੋਂ ਬਾਅਦ ਹੀ ਉਹਨਾਂ ਦਾ ਜੀਵਨ ਚੇਂਜ ਹੋ ਸਕਦਾ ਸੀ। ਇਦਾਂ ਦਾ ਕੁਝ ਤੁਹਾਨੂੰ ਮਹਿਸੂਸ ਹੁੰਦਾ ਹੈ?
ਨਹੀਂ ਹੈ, ਨਹੀਂ ਦੇਖੋ, ਮਹਿਸੂਸ ਉਹਦੀ ਘਾਟ ਤਾਂ ਹਰੇਕ ਦੀ ਹੁੰਦੀ ਹੋਈ ਆ, ਚਾਹੇ ਜਿੱਦਾਂ ਮਰਜ਼ੀ, ਪਰ ਕਿਤੇ ਨਾ ਕਿਤੇ ਇਹ ਵੀ ਲੱਗ ਰਿਹਾ ਵੀ ਜਿੱਦਾਂ ਹੁਣ ਤੁਸੀਂ ਚਾਰ ਨੌਜਵਾਨ ਆਏ ਆ ਇੱਥੇ, ਮਤਲਬ ਇੱਕ ਦੀਪ ਕਰਕੇ ਆਏ ਵੀ ਯਾਰ ਆਹ ਬੰਦਾ ਦੀਪ ਨਾਲ ਸੀਗਾ ਜਾਂ ਹੈ ਨਾ, ਤੇ ਦੀਪ ਹੈ ਨਾ, ਪਰ ਇੱਥੋਂ ਇਹ ਲੱਗ ਰਿਹਾ ਕਿ ਦੀਪ ਗਿਆ ਨਹੀਂ ਆ, ਦੀਪ ਜਿੰਦਾ ਹੀ ਆ।
ਲਾਸਟ ਸਵਾਲ ਹੈ। ਬਿਲਕੁਲ ਜੀ ਬਿਲਕੁਲ, ਪਹਿਚਾਣ ਤਾਂ ਮੈਟਰ ਕਰਦੀ ਹੈ।
ਉਹਦੀਆਂ ਜਿਹੜੀਆਂ ਸਪੀਚਾਂ, ਉਹਦੀ ਜਿਹੜੀ ਸੋਚ ਆ ਜਿੰਦੀ ਆ, ਦੀਪ ਸਦਾ ਲਈ ਅਮਰ ਹੋ ਗਿਆ। ਹਾਂ, ਸਰੀਰਕ ਪੱਖੋਂ ਕਿਤੇ ਨਾ ਕਿਤੇ ਘਾਟ ਹੈਗੀ ਆ ਵੀ ਹੁਣ ਜਿੱਦਾਂ ਇੱਕ ਵਿਸ਼ਵਾਸ ਕਰਨਾ ਹਰੇਕ ਤੇ ਥੋੜ੍ਹਾ ਜਿਹਾ ਔਖਾ ਹੋ ਗਿਆ, ਪਰ ਦੀਪ ਤੇ ਇੱਦਾਂ ਇੱਕ ਸਾਰੀ ਨੌਜਵਾਨੀ ਨਾਲ ਕਰ ਲਿਆ ਸੀ ਵਿਸ਼ਵਾਸ।
ਤੁਹਾਨੂੰ ਸਦਮਾ ਜਿਹਾ ਤੇ ਮਹਿਸੂਸ ਹੁੰਦਾ ਹੋਣਾ ਵਾ, ਪਰ ਤੁਸੀਂ ਕਿਤੇ ਨਾ ਕਿਤੇ ਤੇ ਇਹ ਵੀ ਮਹਿਸੂਸ ਕਰਦੇ ਹੋਵੋਗੇ ਕਿ ਯਾਰ ਅਸੀਂ ਉਸ ਬੰਦੇ ਦਾ ਹਿੱਸਾ ਵਾਂ ਜਿਹਨੂੰ ਰਹਿੰਦੀ ਦੁਨੀਆ ਤੱਕ ਦੁਨੀਆ ਨੇ ਯਾਦ ਕਰਨਾ ਹੈ ਨਾ।
ਤੇ ਹਾਂ ਹਾਂ, ਇਹ ਗੱਲ ਬਿਲ ਇਹ ਇਹ ਨਾ
ਇਹ ਖੁਸ਼ੀ ਵੀ ਮਨ ਚ ਆਉਂਦੀ ਹੋਊਗੀ ਕਿ ਯਾਰ ਅਸੀਂ ਡੇਢ ਦੋ ਸਾਲ ਉਸ ਬੰਦੇ ਨਾਲ ਸਾਲ ਕੱਢਿਆ। ਤੇ ਕਈ ਬੰਦੇ ਜਿਵੇਂ ਮੈਨੂੰ ਮਿਲਦੇ ਉਹ ਕਹਿੰਦੇ ਭਾਜੀ ਸਾਡਾ ਜੀ ਕਰਦਾ ਸੀ ਕਿ ਕਿਤੇ ਦੀਪ ਨੂੰ ਅਸੀਂ ਮਿਲ ਲੈਂਦੇ, ਬਹੁਤ ਸਾਰੇ ਮੁੰਡਿਆਂ ਨੇ ਕਿਹਾ।
ਬਹੁਤ ਹੈ। ਇਹ ਗੱਲ ਮੈਂ ਮੈਂ ਪਹਿਲਾਂ ਵੀ ਕਹੀ ਸੀਗੀ, ਇੱਕ ਮੈਨੂੰ ਵੀ ਜਦੋਂ ਨਾ ਕਿਤੇ ਆ ਜਾਂਦੇ ਸੀਗੇ ਤੁਹਾਡੇ ਵਰਗੇ ਸੱਜਣ, ਇੰਟਰਵਿਊ ਚੱਲ ਪੈਣੀ, ਅਸੀਂ ਕਰਦੇ ਕਰਦੇ ਭਾਵੁਕ ਹੋ ਜਾਣਾ ਯਾਰ ਦੀਪ ਚਲਾ ਗਿਆ ਹੈ ਨਾ। ਤੇ ਉਹ ਮੈਨੂੰ ਫੋਨ ਆਇਆ, ਉਹ ਕਹਿੰਦਾ ਯਾਰ ਤੁਸੀਂ ਭਾਵੁਕ ਨਾ ਹੋ, ਤੁਸੀਂ ਪ੍ਰਾਊਡ ਫੀਲ ਕਰੋ ਕਿ ਇਹ ਜਿਹੜੀਆਂ ਕੁਰਬਾਨੀਆਂ ਇਹ ਸਿੱਖਾਂ ਦੇ ਹਿੱਸੇ ਆ ਜ਼ਿਆਦਾ, ਵੀ ਤੁਸੀਂ ਤਾਂ ਉਸ ਯੋਧੇ ਨਾਲ ਰਹੇ ਆ, ਸੰਗ ਮਾਣਿਆ, ਵੀ ਜਿਹੜਾ ਆਪਣਾ ਸਾਰਾ ਕੁਝ ਛੱਡ ਕੇ ਲੇਖੇ ਲੱਗ ਗਿਆ, ਤੇ ਪ੍ਰਾਊਡ ਫੀਲ ਕਰਿਆ ਕਰੋ, ਕੋਈ ਗੱਲ ਨਹੀਂ ਆ, ਮਹਾਰਾਜ ਨੇ ਪਤਾ ਨਹੀਂ ਕਿੱਥੇ ਕਿੱਥੇ ਬਖਸ਼ਿਸ਼ਾਂ ਕਰਨੀਆਂ, ਹਜੇ ਹੋਰ ਵੀ ਆਉਣਗੇ ਯੋਧੇ।
ਪ੍ਰਾਊਡ ਫੀਲ ਕਰੋ।
ਇਸ ਕਰਕੇ ਕਿਤੇ ਨਾ ਕਿਤੇ ਇਹ ਵੀ ਮਾਣ ਵੀ ਹੈਗਾ ਵੀ ਯਾਰ ਯਾਰ ਦੀਪ ਨਾਲ ਚਾਹੇ ਸਾਲ ਰਹੇ ਆ, ਪਰ ਜਿੰਨਾ ਵੀ ਰਹੇ ਆ, ਪਰ ਇੱਕ ਉਹਦੀ ਜਿਹੜੀ ਸੋਚ ਸੀਗੀ ਜਾਂ ਉਹਦੀਆਂ ਜਿਹੜੀਆਂ ਗੱਲਾਂ ਸੀਗੀਆਂ, ਕਿਤੇ ਨਾ ਕਿਤੇ ਉਹ ਬਦਲਾਵ ਕਰਕੇ ਗਈਆਂ ਸਾਨੂੰ ਸਾਰਿਆਂ ਨੂੰ।
ਠੀਕ ਹੈ ਜੀ, ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਔਰ ਅਸੀਂ ਲਾਸਟ ਤੇ ਫੇਰ ਇੱਕ ਵਾਰੀ ਪੰਜਾਬ ਦੇ ਨੌਜਵਾਨੀ ਨੂੰ, ਔਰ ਮਾਈ ਭਾਈ ਨੂੰ ਜਿਹੜੇ ਦੀਪ ਨੂੰ ਪਿਆਰ ਕਰਦੇ ਨੇ ਤੇ ਕਰਦੇ ਰਹਿਣਗੇ, ਔਰ ਛੋਟੇ ਤੋਂ ਲੈ ਕੇ ਵੱਡਾ ਤੇ ਵੱਡੇ ਤੋਂ ਲੈ ਕੇ ਬਜ਼ੁਰਗਾਂ ਤੱਕ ਵੀ ਉਹਨੂੰ ਪਿਆਰ ਕਰਨ ਲੱਗ ਸੀ, ਆਪਣਾ ਪੁੱਤ ਕਹਿਣ ਲੱਗ ਪਏ ਸੀ, ਕਿਉਂਕਿ ਉਹ ਰੂਹ ਇਦਾਂ ਦੀ ਬਣ ਚੁੱਕੀ ਸੀ। ਉਹਦੇ ਤੇ ਕਿਰਪਾ ਹੀ ਇੰਨੀ ਕੁ ਗੋਡ ਗਿਫਟ ਜਿਵੇਂ ਕਿਸੇ ਨੂੰ ਮਿਲ ਜਾਂਦਾ ਪਰਮਾਤਮਾ ਵੱਲੋਂ, ਉਹਦੇ ਤੇ ਕਿਰਪਾ ਇੰਨੀ ਕੁ ਹੋ ਗਈ। ਜੇ ਉਹਨੇ ਗਲੈਮਰ ਛੱਡਿਆ ਸੀ ਤੇ ਉਹਨੂੰ ਪਰਮਾਤਮਾ ਨੇ ਜਿਵੇਂ ਕਹਿੰਦੇ ਨਾ ਪਹਿਲ ਦੇ ਆਧਾਰ ਤੇ ਲਗ ਗਲ ਲਾ ਲਿਆ ਸੀ। ਤੇ ਅਸੀਂ ਇਹੋ ਹੀ ਕਵਾਂਗੇ ਕਿ ਅੱਜ ਉਹਨਾਂ ਦੀਆਂ ਪਿਛਲੇ ਵੀ ਸਾਡੇ ਬਹੁਤ ਜਰਨੈਲ ਹੋਏ ਆ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਫਿਰ ਹੋਰ ਸੁੱਖੇ ਜਿੰਦੇ ਵਰਗੇ ਔਰ ਬੜੇ ਬੜੇ ਤਗੜੇ ਜਰਨੈਲ ਹੋਏ ਆ, ਉਹਨਾਂ ਨੇ ਸ਼ਹਾਦਤਾਂ ਸਾਡੀ ਖਾਤਰ ਦਿੱਤੀਆਂ ਤੇ ਸਾਨੂੰ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਲੋੜ ਆ। ਔਰ ਜਿਵੇਂ ਦੀਪ ਬਾਈ ਕਹਿੰਦਾ ਸੀ ਕਿ ਸਾਨੂੰ ਟੇਬਲ ਤੇ ਵੀ ਤਗੜੇ ਹੋਣ ਦੀ ਲੋੜ ਆ ਤੇ ਜੰਗ ਦੇ ਮੈਦਾਨ 'ਚ ਵੀ ਤਗੜੇ ਹੋਣ ਦੀ ਲੋੜ ਆ। ਤੇ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਜਾਂ ਤਾਂ ਜੰਗ ਲੜੀਦਾ ਵਾ ਤੇ ਜਾਂ ਫਿਰ ਜੰਗ ਤੋਂ ਬਚਣ ਲਈ ਬਹਾਨੇ ਨਹੀਂ ਬਣਾਈਦੇ। ਤੇ ਇਹ ਗੱਲਾਂ ਜਿਹੜੀਆਂ ਉਹ ਕਹਿਣ ਵਾਲੀਆਂ ਵਾ ਕਿ ਅੱਜ ਪੰਜਾਬ ਦੇ ਵਿੱਚ ਸਾਨੂੰ ਵੱਧ ਚੜ੍ਹ ਕੇ ਇਸ ਪੰਜਾਬ ਦਾ ਸਿਨੈਰੀਓ, ਇਸ ਪੰਜਾਬ ਨੂੰ ਵਾਤਾਵਰਨ ਪ੍ਰਤੀ ਸ਼ੁੱਧ ਕਰਨ ਦੀ ਲੋੜ ਆ। ਨਸ਼ਿਆਂ ਤੋਂ ਤਿਆਗ ਕਰੋ, ਅੰਮ੍ਰਿਤ ਛਕੋ। ਜੇ ਤੁਸੀਂ ਦੇਖ ਰਹੇ ਜੋ ਕਿ ਫੌਜੀ ਸਾਹਿਬ ਹੋਣਾ ਉਹਨਾਂ ਦੇ ਨਾਲ ਔਰ ਬਹੁਤ ਸਾਰੇ ਨੌਜਵਾਨਾਂ ਨੇ ਰਾਹ ਅਪਣਾ ਲਿਆ ਸੀ। ਤੇ ਮੇਰੀ ਅੱਜ ਵੀ ਲਾਸਟ 'ਚ ਮੈਂ ਇਹੋ ਕਹੂੰਗਾ ਕਿ ਵਤਨ ਦੀ ਮਿੱਟੀ 'ਚ ਦੇਖ ਰਹੇ ਜਿਹੜੇ ਸਾਰੇ ਸਰੋਤੇ ਆ ਦੇਸ਼ਾਂ ਵਿਦੇਸ਼ਾਂ 'ਚ ਔਰ ਪੰਜਾਬ ਦੇ ਨੌਜਵਾਨ ਖਾਸ ਕਰਕੇ, ਅਸੀਂ ਉਹਨਾਂ ਨੂੰ ਦਿਲੋਂ ਪਿਆਰ ਤਾਂ ਹੀ ਕਰ ਸਕਦੇ ਹਾਂ ਜੇ ਅਸੀਂ ਉਹਨਾਂ ਦੀ ਅੱਜ ਵੀ ਸੋਚ ਨੂੰ ਅਪਣਾ ਕੇ ਗੁਰੂ ਵਾਲੇ ਬਣੀਏ, ਨਸ਼ੇ ਛੱਡੀਏ, ਅੰਮ੍ਰਿਤ ਛਕੀਏ, ਮਾਪਿਆਂ ਦੇ ਆਗਿਆਕਾਰ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।